Loksabhaelection ਦੋ ਹਜ਼ਾਰ ਚੌਵੀ ਆਗਾਮੀ ਇਲੈਕਸ਼ਨ ਨੂੰ ਵੇਖਦੇ ਹੋਏ ਬਹਾਵਲਪੁਰ ਮਹਾਸੰਘ ਦੀ ਇੱਕ ਵਿਸ਼ੇਸ਼ ਮੀਟਿੰਗ ਪਟਿਆਲਾ ਵਿਖੇ ਹੋਈ, ਜਿਸ ਵਿੱਚ ਭਾਰੀ ਇਕੱਠ ਵਿੱਚ ਬਹਾਵਲਪੁਰ ਬਿਰਾਦਰੀ ਦੇ ਲੋਕ ਉੱਥੇ ਪਹੁੰਚੇ। ਇਸ ਮੌਕੇ ਪਰ ਗਿਆਨਚੰਦ ਕਟਾਰੀਆ ਜੀ ਨੇ ਕਹਾ ਕਿ ਕੋਈ ਵੀ ਪਾਰਟੀ ਅਗਰ ਜੇਕਰ ਸਾਡੇ ਸਮਾਜ ਦੇ ਕਿਸੇ ਵੀ ਉਮੀਦਵਾਰ ਨੂੰ ਟਿਕਟ ਦਿੰਦੀ ਹੈ ਤਾਂ ਮੈਂ ਤਨ ਮਨ ਧਨ ਨਾਲ ਖੜਾ ਹਾਂ ਤੇ ਹਰ ਮਦਦ ਲਈ ਤਿਆਰ ਹਾਂ।
ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਸੰਗਰੂਰ, ਠਾਠਾਂ ਮਾਰਦਾ ਜਿਹੜਾ ਇਕੱਠ ਹੈ ਨਾ, ਇਹ ਤੁਹਾਡੀ ਤੁਹਾਡਾ ਦੇਣਾ ਨਹੀਂ ਅਸੀਂ ਦੇ ਸਕਦੇ। ਤੁਸੀਂ ਸਾਡੇ 'ਚ ਜਨੂਨ ਭਰ ਰਹੇ ਹੋ। ਤੁਹਾਡਾ ਜਨੂਨ, ਇੱਕ ਇੱਕ ਕੀਮਤੀ ਸਮਾਂ ਜੋ ਤੁਸੀਂ ਦਿੱਤਾ ਹੈ, ਤੁਹਾ ਸਮਾਜ ਦੀ ਲੜਾਈ ਵਾਸਤੇ ਲਾਵਾਂਗੇ, ਸਮਾਜ ਵਾਸਤੇ ਲਾਵਾਂਗੇ। ਅੱਜ ਤੱਕ ਜੋ ਵੀ ਸੱਤ ਸਾਲ ਚ ਬਹੁਤ ਗਿਆਨਚੰਦ ਕਟਾਰੀਆ ਜੀ ਨੇ ਸੇਵਾ ਦਿੱਤੀ ਹੈ ਤਾਂ ਸਮਾਜ ਵਾਸਤੇ ਕੀਤਾ ਹੈ, ਜੋ ਕੁਝ ਕੀਤਾ ਹੈ। ਅੱਜ ਪੰਜਾਬ ਦੇ ਪ੍ਰ- ਮੁਖੀ ਹੋਣ ਦੇ ਨਾਤੇ ਕਿਤੋਂ ਵੀ ਪੰਜਾਬ ਦਾ ਕੰਮ ਆਇਆ, ਕਦੇ ਕਿਸੇ ਨੂੰ ਮਨਾ ਨਹੀਂ ਕੀਤੀ। ਲੇਕਿਨ ਜਿੰਨੇ ਵੀ ਮੰਚ ਤੇ ਬੈਠੇ ਨੇ, ਸਾਰੇ ਹੀ ਸਤਿਕਾਰਯੋਗ, ਉਹ ਤੁਹਾਡੀ ਦੇਣ ਹੈ। ਉਹ ਤੁਸੀਂ ਰੀੜ੍ਹ ਦੀ ਹੱਡੀ ਹੋ, ਤਾਂ ਅਸੀਂ ਇੱਥੇ ਬੈਠੇ ਹਾਂ, ਉਹ ਤੁਸੀਂ ਦਿੱਤੀ ਹੈ। ਲੇਕਿਨ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਸਮਾਜ ਨੂੰ, ਅੱਜ ਸਾਡੇ ਬਜ਼ੁਰਗ ਮਾਤਾ ਬੈਠੇ ਨੇ, ਚਾਲੀ ਸਾਲ ਪੁਰਾਣੀਆਂ, ਪੰਜਾਹ ਸਾਲ ਪੁਰਾਣੀਆਂ, ਜਿਹੜੇ ਵੇਲੇ ਪਾਕਿਸਤਾਨ ਤੋਂ ਆਇਆ ਸੀ ਤਾਂ ਇੱਕ ਰੀਤ ਹੁੰਦੀ ਹੈ ਕਿ ਜਿਹੜੀ ਜਨਾਨੀ ਆਪਣੀ ਆਦਮੀ ਦੀ ਮਦਦ ਕਰੇਂਦੀ, ਉਹ ਘਰ ਕਦੇ ਨੀਵਾਂ ਨਹੀਂ ਥਿਆ। ਤਾਂ ਆਪਾਂ ਵੜੀਆਂ ਵੀ ਬਣਾਈਆਂ, ਆਪਾਂ ਟੋਕਰੀਆਂ ਵੀ ਬੁਣੀਆਂ, ਪਰ ਕਿਸੇ ਦੇ ਅੱਗੂ ਹੱਥ ਕਹਿਣਾ ਅੱਡੇ ਆਪਾਂ। ਅੱਜ ਤੁਹਾਡੀ ਉਹ ਪੁਰਾਣੀ ਕੁਰਬਾਨੀ, ਸਾਡੀ ਨੌਜਵਾਨ ਪੀੜ੍ਹੀ, ਚਾਹੇ ਉਹ ਐਸਡੀਐਮ ਬਣੀਏ, ਚਾਹੇ ਉਹ ਡੀਐਸਪੀ ਬਣੀਏ, ਚਾਹੇ ਉਹ ਡਾਕਟਰ ਬਣੀਏ, ਉਹ ਤੁਹਾਡੀ ਮਿਹਨਤ ਸਾਡੇ ਬਜ਼ੁਰਗਾਂ ਦੀ, ਸਾਡੀ ਮਾਤਾ ਦੀ, ਸਾਡੇ ਬਜ਼ੁਰਗਾਂ ਦੀ, ਸਾਡੇ ਮਾਂ-ਬਾਪ ਦੀ ਬਦੌਲਤ। ਔਰ ਮੈਂ ਹੁਣ ਤੁਹਾਨੂੰ ਬੇਨਤੀ ਕਰਸਾਂ, ਅੱਜ ਪਰਮਾਤਮਾ ਦੀ ਉਹ ਕਿਰਪਾ ਹੈ, ਪਚੱਤਰ ਸਾਲ ਤੋਂ ਪਹਿਲਾਂ ਅੱਜ ਸਾਡੇ ਬਿਜ਼ਨਸ, ਸਾਡੇ ਬੱਚੇ, ਸਾਡਾ ਪਰਿਵਾਰ, ਜਿਸ ਤਰ੍ਹਾਂ ਹਰਿੰਦਰ ਜੀ ਨੇ ਆਖਿਆ ਕਿ ਬਹਾਵਲਪੁਰ ਬਰਾਦਰੀ ਜਿਹੜੀ ਹੈ ਨਾ, ਅੱਜ ਸੋਨੇ ਪੱਖੇ ਲਾ ਲਓ, ਵਪਾਰ ਪੱਖੂ ਲਾ ਲਓ, ਪਰਮਾਤਮਾ ਦੀ ਫੁੱਲ ਕਿਰਪਾ ਹੈ। ਲੇਕਿਨ ਜਿਹੜੀ ਕਮੀ ਰਹਿ ਗਈ ਹੈ, ਉਹ ਕਮੀ ਹੈ ਪੋਲੀਟੀਕਲ ਲੈਵਲ ਤੇ। ਰਾਜ ਖੁਰਾਣਾ ਜੀ ਹਨ, ਜਿਨ੍ਹਾਂ ਨਾਲ ਸਾਕੂ ਵੀ ਮੌਕਾ ਮਿਲੇ, ਸਾਡੇ ਸੀਨੀਅਰ ਸਿਟੀਜ਼ਨ ਸਮਾਣਾ ਤੋਂ ਆਸਾਨ ਜੀ ਬੈਠਣ। ਅਸਾਂ ਹੁਣ ਟਾਈਮ ਦੇ ਵਿੱਚ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਸਾਡੇ 'ਚ ਜੋਸ਼ ਹੈ। ਉਹ ਜੋਸ਼ ਸਾਕੂ ਜਿਹੜਾ ਦਿੱਤੇ, ਉਹ ਉਹਨਾਂ ਦੀ ਸੋਚ ਨੇ ਦਿੱਤੇ। ਜੋ ਉੱਥੇ ਭਵਨ ਬਣੇ ਤਾਂ ਸਾਰਿਆਂ ਦੇ ਕੰਮ ਆਉਂਦਾ ਪਏ, ਸਮਾਣੇ ਭਵਨ ਬਣਦਾ ਪਏ। ਮੇਰੇ ਖਿਆਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਲਾਈਟਾਂ ਇਵੇਂ ਜਗਦੀਆਂ ਹੋਸਨ ਜਿਵੇਂ ਤੁਸੀਂ ਇੱਥੇ ਦੇਖਦੇ ਬੈਠੇ।
ਜਿਹੜੀ ਘਾਟ ਰਹਿ ਗਈ ਹੈ ਆਪਣੀ ਪੋਲੀਟੀਕਲ ਲੈਵਲ ਦੇ ਵਿੱਚ, ਉਹ ਆਪਣਾ ਬਹੁਤ ਵੱਡਾ ਨੁਕਸਾਨ ਹੈ। ਉਹ ਕਿਉਂ? ਜਿਹੜੀ ਸਾਡੀ ਅੱਜ ਪੀੜ੍ਹੀ ਬਾਹਰ ਵਹਿੰਦੀ ਪਈ ਹੈ ਪੜ੍ਹ ਲਿਖ ਕੇ, ਕਿਸੇ ਕੋਲ ਪੈਸੇ ਦੀ ਕਮੀ, ਕਿਸੇ ਕੋਲ ਕਿਸੇ ਚੀਜ਼ ਦੀ ਮਜਬੂਰਨ ਬਾਹਰ ਵਹਿੰਦਾ ਪਏ, ਲੇਕਿਨ ਜਿਹੜੇ ਵੇਲੇ ਸਾਡਾ ਪੋਲੀਟੀਕਲ ਵਿੱਚ ਨਾਮ ਹੋਸੀ ਨਾ, ਅਸਾਂ ਆਪਣੇ ਸਮਾਜ ਵਾਸਤੇ ਖੂਨ ਵਹਾਸੂੰ, ਸਮਾਜ ਵਾਸਤੇ ਕਰੇਸੂੰ। ਔਰ ਜਿਸ ਤਰ੍ਹਾਂ ਪਹਿਲਾਂ ਪਾਰਟੀਆਂ ਤਰਾਏ ਹਨ, ਅੱਜ ਪਾਰਟੀਆਂ ਚਾਰ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਮੈਂ ਥੋੜੇ ਲਫ਼ਜ਼, ਜਿਹੜੀ ਵੀ ਪਾਰਟੀ ਸਾਡਾ ਸਮਾਜ ਦਾ ਕੋਈ ਬੰਦਾ ਅਗਰ ਟਿਕਟ ਘਿਨ ਆਂਦੇ, ਚਾਹੇ ਉਹ ਭਾਰਤੀ ਬਹਾਵਲਪੁਰ ਮਹਾਸੰਘ ਦੇ ਝੰਡੇ ਤੇ ਜਾਂ ਉਹ ਸਮਾਜ ਦੇ ਕਿਸੇ ਵੀ ਕੋਨੇ ਦੇ ਬੈਠੇ, ਅਸੀਂ ਦਿਨ ਰਾਤ ਇੱਕ ਕਰਨ ਨੂੰ ਤਿਆਰ ਹਾਂ। ਜੋ ਸਾਡੀ ਡਿਊਟੀ ਲੱਗੀ ਵੀ ਹੈ, ਅਸੀਂ ਉਹ ਡਿਊਟੀ ਕਟਾਰੀਆ ਸਾਹਿਬ ਤੋਂ ਉਸ ਬੰਦੇ ਵਾਸਤੇ ਲਾਵਾਂਗੇ। ਔਰ ਕਟਾਰੀਆ ਸਾਹਿਬ ਦੇ ਕਹਿਣ ਦੀ ਗੱਲ ਨਹੀਂ ਹੈਗੀ, ਜਿਹੜੀ ਬੀਜੇਪੀ ਨੇ ਜੱਗਾ ਜੀ ਨੂੰ ਟਿਕਟ ਦਿੱਤੀ ਹੈ, ਮੈਂ ਪੁੱਛਣਾ ਚਾਹਨਾ, ਜਿਹਨੇ ਕੱਲ ਡਿਬੇਟ ਦੀ ਕੀਤੀ ਹੈ ਵੀ ਉਸ ਟਾਈਮ ਮਦਨ ਲਾਲ ਅਸੀਜਾ ਜੀ, ਸਾਡੀ ਪੂਰੀ ਟੀਮ ਜੱਗਾ ਜੀ ਦੀ ਮਿਹਨਤ, ਜੱਗਾ ਜੀ ਦੇ ਨਾਲ ਮਦਦ ਕੀਤੀ ਔਰ ਉਸ ਟਾਈਮ ਡਿਬੇਟ ਕਰਨ ਵਾਲੇ ਵੀ ਜੱਗਾ ਜੀ ਦੇ ਨਾਲ ਸੀ। ਇਹ ਥੋੜੀ ਜੇ ਅੱਜ ਸਾਨੂੰ ਕੋਈ ਪ੍ਰਧਾਨ ਨਹੀਂ ਬਣਾਇਆ ਜਾਂ ਚੇਅਰ ਨਹੀਂ ਬਣਾਇਆ, ਅਸੀਂ ਸਮਾਜ ਦਾ ਨੁਕਸਾਨ ਕਰੀਏ, ਬਿਲਕੁਲ ਬਰਦਾਸ਼ਤ ਕਰਨ ਦੀ ਲੋੜ ਨਹੀਂ। ਮੈਂ ਗਿਆਨਚੰਦ ਕਟਾਰੀਆ ਜੀ ਨੂੰ ਕਹੂੰਗਾ, ਜਿਸ ਤਰ੍ਹਾਂ ਤੁਸੀਂ ਲੱਗੇ ਹੋ, ਇਹ ਠਾਠਾਂ ਮਾਰਦਾ ਇਕੱਠ ਹੈ, ਇਹ ਸਿਰਫ ਆਪਾਂ ਨੇ ਜਲਦੀ ਚ ਕੀਤਾ ਹੈ। ਨਹੀਂ, ਸਾਡੀ ਸੋਚ ਸੀ ਵੀ ਦਸ ਹਜ਼ਾਰ ਬੰਦੇ ਦਾ ਇਕੱਠ ਕਰੀਏ ਤਾਂ ਕਿ ਸਰਕਾਰਾਂ ਨੂੰ ਝੁਕਣਾ ਮਜਬੂਰ ਹੋ ਜਾਏ, ਰਾਤੋਂ ਰਾਤ ਫੈਸਲੇ ਬਦਲ ਦੇਣ ਕਿ ਸਮਾਜ ਹੁਣ ਸੁੱਤਾ ਸੀ ਪਰ ਹੁਣ ਜਾਗ ਗਿਆ। ਅਗਰ ਅਸੀਂ ਅੱਜ ਆਪਣੇ ਬੱਚਿਆਂ ਵਾਸਤੇ ਨਾ ਸੋਚਿਆ, ਜੋ ਸਾਡੇ ਬੱਚੇ ਨੇ ਉਹ ਸਾਨੂੰ ਇਹ ਪੁੱਛਣਗੇ, ਤੁਸੀਂ ਕੀ ਕੀਤਾ? ਪੜ੍ਹਾ ਲਿਖਾ ਤਾਂ ਮਾਂ-ਬਾਪ ਨੇ ਦਿੱਤਾ, ਸਾਡਾ ਫਰਜ਼ ਹੈ ਸਾਡੇ ਬੱਚੇ ਕੋਈ ਨੌਕਰੀ ਮੰਗਦੇ ਨੇ ਜਾਂ ਨੌਕਰੀ ਬਦਲਵਾਉਂਦੇ ਨੇ, ਅਸੀਂ ਮਗਰ ਮਗਰ ਫਿਰਦੇ ਹਾਂ। ਕਿਉਂ? ਸਾਡੀ ਵੋਟ ਨਹੀਂ? ਅੱਜ ਜ਼ਿਲ੍ਹੇ ਪਟਿਆਲੇ 'ਚ ਤਿੰਨ ਲੱਖ ਵੋਟ ਹੈ। ਜੇ ਸਾਡਾ ਸਮਾਜ ਐਵੇਂ ਤਾਕਤ ਨਾਲ ਖੜਾ ਨਾ, ਤਾਂ ਉਸ ਉਹ ਬੰਦਾ ਜਿੱਤੇਗਾ ਜਿਹੜਾ ਬੰਦਾ ਸਾਡਾ ਸਮਾਜ ਕਹੇਗਾ। ਤਾਂ ਮੈਂ ਸਰਕਾਰਾਂ ਨੂੰ ਵੀ ਇਸ ਮੀਡੀਆ ਦੇ ਰਾਹੀਂ ਆਵਾਜ਼ ਨਾਲ ਕਹਿੰਦਾ, ਜਿਹੜੀ ਸਰਕਾਰ ਅੱਜ ਪਹਿਲ ਕਰ ਦੇਗੀ, ਉਹੀ ਰਾਜ ਕਰੇਗੀ। ਜਿਹੜੀ ਬਹਾਵਲਪੁਰ ਬਰਾਦਰੀ ਨੂੰ ਟਿਕਟ ਐਮਪੀ ਚ ਦੇਗੀ ਜਾਂ ਐਮਐਲਏ ਚ ਦੇਗੀ, ਉਹੀ ਸਰਕਾਰ ਹੀ ਰਾਜ ਕਰੇਗੀ। ਇਹਨਾਂ ਦੇ ਵਿੱਚ ਇਮਾਨਦਾਰੀ, ਸ਼ਰਾਫਤ ਔਰ ਮਿਹਨਤੀ ਜੋ ਆਪਣੀ ਕੌਮ, ਇਹ ਚੀਜ਼ਾਂ ਹੈਗੀਆਂ ਨੇ, ਮੇਰੇ ਖਿਆਲ ਛੇਤੀ ਕਿਸੇ ਸਮਾਜ 'ਚ ਨਹੀਂ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ।
ਆਇਓ ਤੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜਿਹੜਾ ਕਿ ਮੈਂ ਜਦੋਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ, ਤੇ ਮੇਰੇ ਕੋ ਇਹ ਪਤਾ ਹੈ ਵੀ ਜਿੱਥਾ ਜਿੱਥਾ ਆਪਣੇ ਸਮਾਜ ਦੇ ਲੋਕ ਬੈਠੇ ਨੇ ਪੂਰੇ ਹਿੰਦੁਸਤਾਨ ਵਿੱਚ, ਤੁਸਾਂ ਸਾਰਿਆਂ ਨੇ ਬੜਾ ਯੋਗਦਾਨ ਪਾਤੇ। ਮੇਰੇ ਕੋ ਕਾਫੀ ਬੰਦੇ ਆਉਂਦੇ, ਸਾਕੂ ਸਮਾਣੇ ਤੋਂ ਫੋਨ ਆ ਗਏ, ਲੁਧਿਆਣੇ ਤੋਂ ਆ ਗਏ, ਇੱਥੋਂ ਆ ਗਏ, ਸਾਰੇ ਇੰਡੀਆ ਤੋਂ ਸਾਕੂ ਮੇਰੇ ਕੋ ਆਏ ਨੇ। ਤੇ ਅੱਜ ਕਿਉਂ ਕਿਉਂਕਿ ਮੇਰੇ ਕੋ ਟਾਈਮ ਕਿੰਨ ਲੱਗਿਆ ਵੀ ਮੈਂ ਤੁਹਾਡਾ ਆ ਕੇ ਧੰਨਵਾਦ ਕਰਾਂ। ਪਾਰਟੀ ਦੇ ਬੜੇ ਜ਼ਿੰਮੇਵਾਰੀਆਂ ਹਨ ਹਨ ਤੇ ਮੈਂ ਅੱਜ ਤੁਹਾਡਾ ਸਾਰਿਆਂ ਦਾ ਮੱਥਾ ਟੇਕ ਕੇ ਧੰਨਵਾਦ ਕਰਦਾ। ਮੈਂ ਇੰਨੀ ਗੱਲ ਆਖ ਸਕਦਾ ਵੀ ਅੱਜ ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਪਿਆ, ਸਮਾਜ ਦੀ ਸੇਵਾ ਕਰਦਾ ਪਿਆ, ਜਾਂ ਅੱਜ ਮੇਰੇ ਕੋ ਕੋਈ ਜਾਣਦੇ, ਮੈਂ ਇੰਨੀ ਗੱਲ ਆਖ ਸਕਦਾ, ਤੁਹਾਡੇ ਆਸ਼ੀਰਵਾਦ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਅੱਜ ਮੇਰੇ ਕੋ ਜਾਣਦੇ ਨੇ ਜਾਂ ਅਮਿਤ ਸ਼ਾਹ ਜੀ ਵੀ ਮੇਰੇ ਕੋ ਜਾਣਦੇ ਨੇ, ਉਹ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ। ਤੇ ਬਸ ਇਵੇਂ ਹੀ ਆਸ਼ੀਰਵਾਦ ਬਣਾ ਕੇ ਰੱਖਣਾ, ਇਵੇਂ ਹੀ ਆਸ਼ੀਰਵਾਦ ਬਣਾ ਕੇ ਰੱਖਣਾ ਵੀ ਮੈਂ ਜਦੋਂ ਤੱਕ ਮੇਰੀ ਜਾਨ ਹੈ ਤੁਹਾਡੀ ਮੈਂ ਸੇਵਾ ਕਰਦਾ ਰਹਾਂ। ਮੇਰੀ ਲਾਸਟ ਇੱਛਾ ਵੀ ਹੈ ਵੀ ਯਾਰ ਆਪਾਂ ਇੱਥਾ ਪੈਦਾ ਥੇ ਸੇ, ਮੈਂ ਆਪਣੇ ਮਰਦੇ ਦਮ ਤੱਕ ਕੋਈ ਸਮਾਜ ਦਾ ਇਹੋ ਕੋਈ ਇਹੋ ਜਿਹਾ ਕੋਈ ਕੰਮ ਕਰਕੇ ਵੰਞਾਂ ਜਿਹੜਾ ਕਿ ਸਮਾਜ ਗਰਵ ਕਰੇ ਵੀ ਸਾਡੇ ਚ ਕੋਈ ਬੰਦਾ ਆਈ। ਮੈਂ ਮੰਨਦਾ ਵੀ ਖੁਰਾਨਾ ਜੀ ਵੀ ਬਹੁ ਕੰਮ ਕਰਕੇ ਗਏ ਨੇ ਸਮਾਜ ਵਾਸਤੇ, ਹਲਕਾ ਰਾਜਪੁਰਾ ਵਾਸਤੇ, ਸਾਰਿਆਂ ਵਾਸਤੇ। ਜਿਵੇਂ ਕਿ ਨੰਦਾ ਜੀ ਨੇ ਆਖਿਆ ਹੀ ਵੀ ਦੇਖੋ, ਜਿੰਨੇ ਵੀ ਕੰਮ ਥੀਂਦੇ ਨੇ ਇਹ ਸਾਰੇ ਪੋਲੀਟੀਕਲ ਪਾਵਰਾਂ ਨਾਲ ਕੰਮ ਥੀਂਦੇ ਨੇ, ਪਰ ਮੈਂ ਤਾਂ ਕੋਈ ਵਿਸ਼ਵਾਸ ਨਹੀਂ, ਜਦੋਂ ਪਰਮਾਤਮਾ ਨੇ ਜਾਂ ਤੁਸਾਂ ਜਦੋਂ ਪਾਵਰ ਰੇੜਤੀ, ਮੈਂ ਉਹਨਾਂ ਤੋਂ ਸੌ ਗੁਣਾ ਵੱਧ ਕੇ ਕੰਮ ਕਰਕੇ ਦਿਖਾਈਸਾ। ਤੁਹਾਡੇ ਨਾਲ ਵਾਅਦਾ, ਨਾ ਤਾਂ ਤੁਹਾਨੂੰ ਆਪਣੀ ਸ਼ਕਲ ਨਹੀਂ ਕਹਿੰਦਾ, ਇਹ ਵੀ ਮੇਰਾ ਤੁਹਾਡੇ ਨਾਲ ਵਾਅਦਾ। ਤੇ ਬਾਕੀ ਰਹਿ ਗਈ ਅੱਜ ਜਿਹੜਾ ਏਜੰਡਾ ਹੀ ਵੀ ਆਪਾਂ ਕੋ ਐਮਪੀ ਦੀ ਟਿਕਟ ਮਿਲਣੀ ਚਾਹੀਦੀ ਹੈ। ਅੱਜ ਬੜੀ ਖੁਸ਼ੀ ਥੀਂਦੀ ਵੀ ਹੈ ਵੀ ਪਹਿਲੀ ਵਾਰ ਸਮਾਜ ਨੇ ਇਕੱਠਾ ਥੀ ਕੇ ਕੋਈ ਟਿਕਟ ਦੀ ਮੰਗ ਕੀਤੀ ਹੈ। ਤੇ ਮੇਰਾ ਮੰਨਣਾ ਇਹ ਹੈ ਵੀ ਆਪਾਂ ਥੋੜਾ ਜਿਹਾ ਲੇਟ ਥੀ ਕਿਉਂ, ਸਚਦੇਵਾ ਸਾਹਿਬ ਬੈਠੇ ਜਿਵੇਂ ਕਿ ਦੱਸੇ ਇਹਨਾਂ ਨੇ, ਥੋੜਾ ਜਿਹਾ ਲੇਟ ਥੀ ਕਿਉਂ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਆਪਾਂ ਨੂੰ ਇੱਕ ਬਹਾਵਲਪੁਰ ਮਹਾਸੰਮੇਲਨ ਕਰਨਾ ਚਾਹੀਦਾ ਹੈ। ਮੈਂ ਸਾਲ ਥੀ ਕੇ ਜਦੋਂ ਪ੍ਰਧਾਨ ਬਣੇ ਨਾ, ਤੇ ਅਸਾਂ ਸਾਡੇ ਸਾਕੂ ਇਹ ਪਤਾ ਹੈ ਵੀ ਸਾਡੇ ਪੂਰੇ ਹਿੰਦੁਸਤਾਨ ਵਿੱਚ, ਪ੍ਰਧਾਨ ਜੀ, ਕਰੋੜਾਂ ਦੀ ਆਬਾਦੀ ਹੈ, ਕੋਈ ਪੰਜਾਬ ਦੀ ਆਬਾਦੀ ਕਹਿੰਦੀ, ਕਰੋੜਾਂ ਦੀ ਆਬਾਦੀ, ਬੜਾ ਪੁਰਾਣਾ ਇਤਿਹਾਸ ਹੈ। ਜਿਹੜੇ ਮਰਜ਼ੀ ਸ਼ਹਿਰ ਜਿਹੜੇ ਮਰਜ਼ੀ ਸ਼ਹਿਰ ਤੁਸੀਂ ਚੱਲੇ ਵੰਞੋ, ਉੱਥੇ ਆਪਣੇ ਸਮਾਜ ਦੇ ਲੋਕ ਮਿਲ ਸਕਦੇ। ਕੱਲੇ ਬਹਾਵਲਪੁਰ ਸਮਾਜ ਕਹਿੰਦਾ, ਸਾਡੇ ਸਿੰਧ ਸਿੰਧ ਵੀ ਸਾਡੇ ਚ ਸ਼- ਅਹ ਸਰ- ਸਰਾਇਕੀ ਸਮਾਜ ਜਿਹਦੇ ਸਾਰੇ ਉਹ ਆਮਦਨ, ਕਰੋੜਾਂ ਦੀ ਆਬਾਦੀ ਹੈ। ਅਸਾਂ ਅਗਰ ਉਹ ਬਹਾਵਲਪੁਰ ਮਹਾਸੰਮੇਲਨ ਕਰਕੇ ਨੂੰ ਆ, ਤਾਂ ਮੈਂ ਦਾਅਵੇ ਨਾਲ ਕਹਿੰਦਾ, ਆਪਾਂ ਇੱਕ ਟਿਕਟ ਕਹਿਣਾ, ਆਪਾਂ ਨੂੰ ਦਸ ਟਿਕਟਾਂ ਮਿਲੇ ਨਾ ਪੂਰੇ ਹਿੰਦੁਸਤਾਨ ਵਿੱਚ, ਦਸ ਕੇ ਪੰਦਰਾਂ ਵੀ ਟਿਕਟਾਂ ਮਿਲ ਸਕਦੇ, ਪਰ ਉਹ ਆਪਾਂ ਨੂੰ ਕਰਨ ਦੀ ਲੋੜ ਹੀ ਤੇ ਚਲੋ ਮਜਬੂਰੀਆਂ ਰਹਿ ਗਏ, ਕੋਈ ਨਹੀਂ, ਅੱਗੋਂ ਵੀ ਕਰੇ ਸੂ। ਤੇ ਸ- ਇਹ ਪਾਰਟੀਆਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਦੀ ਆਬਾਦੀ ਕੱਲਾ ਜਾਂ ਪਟਿਆਲੇ ਜਾਂ ਪੰਜਾਬ ਵਿੱਚ ਕਹਿੰਦੀ, ਮੈਂ ਮੰਨਦਾ ਵੀ ਸਾਡੀ ਢਾਈ ਤਿੰਨ ਲੱਖ ਵੋਟ ਸਿਰਫ ਜ਼ਿਲ੍ਹੇ ਪਟਿਆਲੇ 'ਚ ਹੈ। ਪਰ ਜਿਵੇਂ ਕਿ ਬਟੇਜਾ ਸਾਹਿਬ ਨੇ ਬਟੇਜਾ ਸਾਹਿਬ ਨੇ ਬੜੇ ਵਧੀਆ ਗੱਲਾਂ ਕੀਤੇ, ਮੇਰਾ ਮਨ ਬੜਾ ਖੁਸ਼ ਹੈ, ਬੜੇ ਵਧੀਆ ਗੱਲਾਂ ਕੀਤੇ ਨੇ। ਬਟੇਜਾ ਜੀ, ਤੁਸੀਂ ਆਖੇ ਵੀ ਬੀਜੇਪੀ ਦੀ ਟਿਕਟ, ਮੈਂ ਅੱਜ ਪੱਤਰਕਾਰ ਖੜੇ ਨੇ ਮੇਰੇ, ਮੈਂ ਪੱਤਰਕਾਰਾਂ ਦਾ ਨਾਂ ਗਿਣਨਾ ਭੁੱਲ ਗਿਆ, ਸੋਨੂ ਜੀ ਖੜੇ, ਸੁਰੇਸ਼ ਜੀ ਖੜੇ, ਸਾਰੇ ਪੱਤਰਕਾਰ ਖੜੋ, ਮੇਰੀ ਗੱਲ ਅੱਜ ਰਿਕਾਰਡ ਕਰੋ। ਮੈਂ ਮੇਰੇ ਕੋ ਬੀਜੇਪੀ, ਭਾਰਤੀ ਜਨਤਾ ਪਾਰਟੀ ਦੇ ਦਿੱਲੀ ਅਹੁਦੇਦਾਰਾਂ ਨੇ ਸੱਦੇ, ਮੇਰੇ ਕੋਲ ਪੁੱਛਿਆ ਗਏ ਵੀ ਜੱਗਾ ਜੀ, ਤੁਸੀਂ ਇਲੈਕਸ਼ਨ ਲੜਨਾ? ਤੇ ਮੈਂ ਤੁਹਾਨੂੰ ਅੱਜ ਦੱਸਦਾ ਪਿਆ, ਮੈਂ ਉੱਥਾ ਬਿਲਕੁਲ ਮਨਾ ਕਰਕੇ ਆਇਆ ਵੀ ਮੈਂ ਇਲੈਕਸ਼ਨ ਕਹਿ ਨਹੀਂ ਲੜਨਾ। ਤੇ ਪਟਿਆਲੇ ਵੀ ਸਾਡੇ ਕੋਲ ਮੇਰੇ ਕੋਲ ਸੱਦਿਆ ਗਏ ਵੀ ਹਾਂਜੀ, ਇਲੈਕਸ਼ਨ ਲੜਨਾ? ਮੈਂ ਕਿਹਾ ਨਹੀਂ ਲੜਨਾ। ਕਹਿੰਦੇ ਕਿਆ ਕਾਰਨ ਹੈ? ਮੈਂ ਕਿਹਾ ਜੀ, ਕਾਰਨ ਇਹ ਹੈ, ਅੱਜ ਮੇਰੀ ਗੱਲ ਰਿਕਾਰਡ ਕਰੋ, ਮੈਂ ਕਿਹਾ ਜੀ ਮਹਾਰਾਜਾ ਪਰਿਵਾਰ ਦਾ ਲੱਗ ਸਕਦਾ ਵੀ ਜਿਹੜੀ ਭਾਰਤੀ ਜਨਤਾ ਕੋਈ ਅਹ, ਬਹਾਵਲਪੁਰ ਸਮਾਜ ਦਾ ਸਾਕੂ ਕੋਈ ਪਾਰਟੀ ਨੇ ਟਿਕਟ ਕਹਿਣਾ ਦਿੱਤੀ, ਬੀਜੇਪੀ ਨੇ ਦਿੱਤੀ। ਉਹ ਬੀਜੇਪੀ ਨੇ ਕਿਉਂ ਦਿੱਤੀ? ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਕਰਕੇ, ਉਹਨਾਂ ਦੀ ਸਿਫਾਰਿਸ਼ ਨਾਲ। ਉਹ ਆਖੇ ਵੀ ਇਹ ਸਮਾਜ ਇਹ ਸਮਾਜ ਬੜਾ ਸ਼ਰੀਫ ਹੈ, ਮਿਹਨਤੀ ਹੈ ਤੇ ਇਹਨਾਂ ਦਾ ਹੱਕ ਬਣਦਾ ਵੀ ਇੱਕ ਟਿਕਟ ਇਹਨਾਂ ਨੂੰ, ਰਾਜਪੁਰੇ ਟਿਕਟ ਇਹਨਾਂ ਨੂੰ ਮਿਲਣੀ ਚਾਹੀਦੀ, ਜਿਹੜੇ ਕਿ ਮੇਰੇ ਕੋ ਮਹਾਰਾਣੀ ਪ੍ਰਨੀਤ ਕੌਰ ਤੇ ਮਹਾਰਾਜਾ ਅਮਰਿੰਦਰ ਸਿੰਘ ਨੇ। ਮੈਂ ਆਖਿਆ ਜੀ, ਮੈਂ ਇਹ ਗੱਲ ਆਖ ਕੇ ਆਇਆ, ਮੈਂ ਕਿਹਾ ਜੀ ਅਗਰ ਮਹਾਰਾਜਾ ਪਰਿਵਾਰ ਵਿੱਚੋਂ ਕੋਈ ਲੜਦੇ, ਮੈਂ ਉਹਨਾਂ ਦੇ ਨਾਲ ਹਾਂ। ਇਹ ਕਰਕੇ ਮੈਂ ਕਹਿਣਾ ਲੜ ਸਕਦਾ, ਇਹ ਗੱਲ ਆਖ ਕੇ ਆਇਆ ਮੈਂ। ਤੇ ਪਰ ਅੱਜ ਬੜੀ ਖੁਸ਼ੀ ਦਿੰਦੀ ਪਈ ਹੈ ਵੀ ਤੁਸੀਂ ਅੱਜ ਟਿਕਟ ਦੀ ਮੰਗ ਕੀਤੀ ਹੈ। ਗੋਗਿਆ ਸਾਹਿਬ ਨੇ ਜਿਵੇਂ ਆਖੇ ਵੀ ਸਾਕੋ ਕੋਈ ਪੁੱਛਦਾ ਨਹੀਂ, ਵੀ ਇਵੇਂ ਇਵੇਂ ਗੱਲ ਹੈ, ਇਹ ਬਿਲਕੁਲ ਪੱਕੀ ਗੱਲ ਹੈ ਤੇ ਲਿਖੀ ਹੋਈ ਗੱਲ ਹੈ। ਸਮਾਜ ਉਹ ਤਰੱਕੀ ਕਰ ਸਕਦੇ, ਸੰਸਥਾ ਉਹ ਤਰੱਕੀ ਕਰ ਸਕਦੀ ਹੈ, ਕੋਈ ਵੀ ਤਰੱਕੀ ਕਰ ਸਕਦੇ ਜਿੱਥਾ ਜਦੋਂ ਤੁਹਾਡੇ ਤੁਸੀਂ ਰਾਜਨੀਤਿਕ, ਜਦੋਂ ਤੁਹਾਡੇ ਕੋਲ ਤਾਕਤ ਹੋਸੇ ਤਾਂ ਆਪਣਾ ਸਮਾਜ ਤਰੱਕੀ ਕਰ ਸਕਦੇ। ਤੇ ਬੜੀ ਵਧੀਆ ਗੱਲ ਥੀ ਹੈ, ਕੋਈ ਨਹੀਂ, ਜਿਵੇਂ ਕਿ ਅੱਜ ਸਚਦੇਵਾ ਸਾਹਿਬ ਮੇਰੇ ਨਾਲ, ਕਿੱਥੋਂ ਦੇ ਹਨ ਸਚਦੇਵਾ ਸਾਹਿਬ? ਆਪਣਾ ਫ- ਫ- ਬੱਸੀ ਤੋਂ ਹੋ ਤੁਸੀਂ? ਅੱਛਾ, ਮੁਖੇਜਾ ਜੀ, ਮੁਖੇਜਾ ਜੀ ਬੱਸੀ ਤੋਂ ਬੈਠੇ ਆ ਨਾ, ਗੱਲ ਤਾਂ ਬੜੇ ਵਾਰ ਥੀ ਹੈ ਤੇ ਇਹ ਬੈਠੇ ਨਾ। ਦੇਖੋ, ਕੋਈ ਗੱਲ ਕਹਿੰਦੀ, ਲੜਾਈ ਲੜੋ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾ ਕੇ ਵੇਂਦਾ। ਹੁਣ ਦੇਖੋ, ਮੇਰੇ ਕੋਲ ਬੀਜੇਪੀ ਨੇ ਪੁੱਛੇ ਵੀ ਤੈਂ ਲੜਨੇ ਕਿ ਲੜਾ। ਆਪਣੇ ਬਾਂਗਾ ਜੀ ਬੈਠੇ ਨੇ, ਇਹ ਕਾਂਗਰਸ ਪਾਰਟੀ ਤੋਂ ਉਹ ਆਪਣਾ ਰੱਖਦੇ ਨੇ ਤੇ ਗੋਗਿਆ ਸਾਹਿਬ ਆਮ ਆਦਮੀ ਪਾਰਟੀ ਤੋਂ ਰੱਖਦੇ ਨੇ, ਰਾਜਕੁਮਾਰ ਸਚਦੇਵਾ ਜੀ ਆਮ ਆਦਮੀ ਪਾਰਟੀ ਤੋਂ ਅਹ, ਤਾਲੁਕਾਤ ਰੱਖਦੇ ਨੇ। ਅਗਰ ਤੁਹਾਕੂੰ ਪਾਰਟੀ ਇਹ ਕਹਿੰਦੀ ਵੀ ਗੋਗਿਆ ਜੀ ਲੜੋ, ਸਚਦੇਵਾ ਜੀ ਲੜੋ, ਕਾਂਗਰਸ ਕਹਿੰਦੀ ਹੈ ਵੀ ਬਾਂਗਾ ਜੀ ਲੜੋ, ਮੈਂ ਵੱਲ ਵੀ ਤੁਹਾਨੂੰ ਵਿਸ਼ਵਾਸ ਦਿਵਾ ਕੇ ਵੇਂਦਾ ਵੀ ਅਸਾਂ ਦਸ ਦਸ ਪੰਦਰਾਂ ਬੰਦਿਆਂ ਦੀ ਕੋਰ ਕਮੇਟੀ ਬਣਾਓ, ਉਹਦੇ ਜਿਹੜਾ ਫੈਸਲਾ ਗਿਣਸੂ ਉਹ ਸਮਾਜ ਦੇ ਹੱਕ ਚ ਉਸੇ, ਮੈਂ ਤੁਹਾਨੂੰ ਵਾਅਦਾ ਕਰਕੇ ਵੇਂਦਾ। ਤੇ ਦੂਜੀ ਗੱਲ, ਕਟਾਰੀਆ ਸਾਹਿਬ, ਮੈਂ ਮੰਚ ਤੋਂ ਪ੍ਰਧਾਨ ਜੀ ਇੱਕ ਗੱਲ ਆਖਣਾ ਚਾਹੁੰਦਾ ਤੁਹਾਨੂੰ ਵੀ ਅੱਗੋਂ ਤੋਂ ਕੋਈ ਵੀ ਆਪਾਂ ਫੈਸਲੇ ਗਿਣਨ, ਕੋਈ ਵੀ ਮੀਟਿੰਗ ਕਰਨੀ ਹੈ, ਆਪਾਂ ਇੱਕ ਕੋਰ ਕਮੇਟੀ ਚਲੋ ਆਪਣੀ ਬਣੀ ਹੋਈ ਹੈ ਪੂਰੇ ਇੰਡੀਆ ਦੀ, ਤੇ ਉਹ ਪਹਿਲਾਂ ਕੋਰ ਕਮੇਟੀ ਦੀ ਮੀਟਿੰਗ ਸੱਦ ਕੇ ਜਿਹੜੇ ਜਿਹੜੇ ਏਜੰਡੇ ਆਪਾਂ ਨੂੰ ਪਹਿਲੇ ਜਦੋਂ ਮੀਟਿੰਗ ਸੱਦਣ ਤੋਂ ਪਹਿਲਾਂ, ਕੋਈ ਸਾਰਿਆਂ ਨੂੰ ਸੱਦਣ ਤੋਂ ਪਹਿਲਾਂ ਕੋਰ ਕਮੇਟੀ 'ਚ ਪਾਸ ਕਰਕੇ ਆਪਾਂ ਉਹ ਏਜੰਡੇ ਅੱਗੋਂ ਰੱਖੂੰ। ਕਈ ਵਾਰ ਆਪਾਂ ਮੰਚ ਤੇ ਇਹੋ ਜਿਹੇ ਫੈਸਲੇ ਕਰੀਏ ਤੋਂ ਵੀ ਆਪਣੀ ਸਲਾਹ ਕਹਿੰਦੀ ਥੀ ਹੁੰਦੀ, ਕਈ ਵਾਰ ਪਿੱਛੋਂ ਥੀਵਣਾ ਵਾਲਾ ਬੜਾ ਗਲਤ ਹੁੰਦੇ। ਹੁਣ ਕਈ ਵਾਰ ਇਵੇਂ ਵੀ ਥੀ ਵੰਦੇ, ਰਾਜਕੁਮਾਰ ਸਚਦੇਵਾ ਜੀ ਕੁਛ ਬਿਆਨ ਦੇ ਵੰਦਨ, ਕਿਉਂ ਅਸਾਂ ਸਾਰੇ ਬਹਾਵਲਪੁਰ ਸਮਾਜ ਵਾਸਤੇ ਇਕੱਠੇ ਦੇ ਬੈਠੂ ਤੇ ਮੈਂ ਬਿਆ ਕੋਈ ਬਿਆਨ ਦੇ ਰਵਾਂ, ਉਹਦੇ ਸਾਰੇ ਸਮਾਜ ਦੀ ਬਦਨਾਮੀ ਹੈ। ਸਾਰੇ ਪੰਜਾਬ ਪ੍ਰਧਾਨਾਂ ਕੋ ਤੇ ਮੈਂ ਸਾਰੇ ਜਿੰਨੇ ਵੀ ਅਹੁਦੇਦਾਰ ਹਨ ਸਾਰੇ ਕੋ ਮੈਂ ਆਖਣਾ ਚਾਹੁੰਦਾ ਵੀ ਪਹਿਲਾਂ ਆਪਾਂ ਹਰ ਮਹੀਨੇ ਦੇ ਮਹੀਨੇ ਆਪਾਂ ਕੋਰ ਕਮੇਟੀ ਦੀ ਮੀਟਿੰਗ ਸੱਦਣੀ ਹੈ। ਤੇ ਮੈਂ ਪ੍ਰਧਾਨ ਜੀ ਕੋ ਗੁਜ਼ਾਰਿਸ਼ ਕਰੇ ਸਾਂ, ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ ਉਹ ਅਗਲੇ ਹਫਤੇ ਹੀ ਤੁਸੀਂ ਰਾਜਪੁਰੇ 'ਚ ਰੱਖੋ। ਪ੍ਰਧਾਨ ਜੀ ਇਜਾਜ਼ਤ ਹੈ? ਪ੍ਰਧਾਨ ਜੀ ਦੀ ਇਜਾਜ਼ਤ ਹੈ। ਨੰਦਾ ਜੀ ਨੰਦਾ ਜੀ ਕੋਰ ਕਮੇਟੀ ਦੀ ਮੀਟਿੰਗ ਰੱਖ ਕੇ ਜਿਹੜੇ ਸਾਰੇ ਪੂਰੇ ਹਿੰਦੁਸਤਾਨ ਦੇ ਜਿਹੜੇ ਕੋਰ ਕਮੇਟੀ ਦੇ ਮੈਂਬਰ ਹਨ, ਅਸਾਂ ਉਹਦੇ ਚ ਜਿਹੜੇ ਵੀ ਫੈਸਲੇ ਗਿਣਸੂ, ਤੁਹਾਨੂੰ ਅਸਾਂ ਜਾਂ ਇਕੱਠ ਕਰਨਾ ਪਵੇ, ਇਕੱਠੇ ਕਰਕੇ ਦੱਸੇਸੂ ਵੀ ਇਲੈਕਸ਼ਨਾਂ ਬਾਰੇ ਕਿਆ ਕਰਨੇ, ਅਗਰ ਟਿਕਟ ਨਹੀਂ ਮਿਲਦੀ ਅਸਾਂ ਕਿਹੜੀ ਪਾਰਟੀ ਦੀ ਸਪੋਰਟ ਕਰਨੀ ਹੈ। ਕਿਉਂ ਇਹ ਤੋਂ ਬਾਅਦ ਬੜੇ ਰਸਤੇ ਖੁੱਲੇ ਨੇ। ਇਹ ਸੋਚਣਾ ਵੀ ਆਪਾਂ ਨੂੰ ਟਿਕਟ ਨਹੀਂ ਮਿਲੀ, ਆਪਾਂ ਦੇਖਣਾ ਵੀ ਅੱਗੋਂ ਸੈਂਟਰ ਦੀ ਸਰਕਾਰ ਕਹਿੰਦੀ ਆਉਂਦੀ ਵੀ ਹੈ। ਅਸਾਂ ਸੈਂਟਰ ਦੀ ਸਰਕਾਰ ਅਸਾਂ ਦੇਖਸੂ, ਕਾਂਗਰਸ ਦੀ ਆਂਦੀ ਵੀ ਹੈ, ਆਮ ਆਦਮੀ ਦੀ ਆਂਦੀ ਵੀ ਹੈ, ਬੀਜੇਪੀ ਦੀ ਆਂਦੀ ਵੀ ਹੈ, ਅਸਾਂ ਦੇਖਸੂ, ਉਹਨਾਂ ਨਾਲ ਵਿੱਚ ਕੇ ਬਹਿ ਕੇ ਗੱਲ ਕਰਸੂ। ਕਿਉਂ ਆਪਣਾ ਸਾਰਿਆਂ ਨਾਲ ਸਿਸਟਮ ਹੈ, ਉਹਨਾਂ ਨਾਲ ਗੱਲ ਕਰਸੂ। ਹਾਂਜੀ, ਸਾਡੀ ਬਿਰਦਾ ਬਰਾਦਰੀ, ਸਾਡਾ ਸਮਾਜ ਇਕੱਠਾ ਹੈ, ਅਸਾਂ ਵੋਟ ਉਹ ਤਾਂ ਪੇਸੂ ਵੀ ਸਾਡੇ ਨਾਲ ਬੈਕ ਰੱਖੋ। ਐਮਪੀ ਤੋਂ ਵੀ ਉੱਤੇ ਉੱਤੇ ਚੇਅਰਮੈਨ ਹੀ ਹਨ ਸੈਂਟਰ ਵਿੱਚ, ਜਿਹੜਾ ਕਿ ਪੂਰੇ ਹਿੰਦੁਸਤਾਨ ਵਿੱਚ ਚੱਲਦੇ ਨੇ। ਜਿਹੜੀ ਪਾਰਟੀ ਸਾਕੂ ਸੈਂਟਰ ਦੀ ਪਾਰਟੀ ਸਾਡੇ ਨਾਲ ਅ, ਵਿਸ਼ਵਾਸ ਵੈਸੇ ਵੀ ਸਾਕੂ ਤੁਸਾਂ ਸਾਡੇ ਨਾਲ ਐਤਕੀ ਖੜੋ, ਤੁਸਾਂ ਲੇਟ ਥੀ ਗਿਓ ਤੇ ਅਸਾਂ ਤੁਹਾਨੂੰ ਇਹ ਰਸੂ ਸਾਕੂ ਵਿਸ਼ਵਾਸ ਵੈਸੇ। ਪਰ ਇੱਕ ਗੱਲ ਸੁਣ ਗਈ ਨਾ, ਜਿਹੜਾ ਕੋਰ ਕਮੇਟੀ ਦਾ ਫੈਸਲਾ ਦੀਵੇ ਵੱਲ ਸਾਰੇ ਉਹਦੇ ਚੱਟਲ ਰਾਵਣਾ, ਹੱਥ ਖੜ ਕਰੇ ਖੜੇ ਕਰਕੇ ਵਿਸ਼ਵਾਸ ਦਿਵਾ ਦਿਓ, ਇਹ ਨਾ ਦੇਖਣਾ।
ਅੱਜ ਦਾ ਆਪਣੇ ਸਮਾਜ ਦਾ ਬਹੁਤ ਵੱਡਾ ਇਕੱਠ ਸੀ। ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਕੀਮਤੀ ਟਾਈਮ ਕੱਢਿਆ। ਬਾਕੀ ਰਹਿ ਗਈ ਇਲੈਕਸ਼ਨ ਵਾਲੀ ਗੱਲ, ਅਗਰ ਸਾਡੇ ਸਮਾਜ ਨੂੰ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ, ਅਸੀਂ ਹੁੰਮ ਹੁਮਾ ਕੇ ਉਹਦੇ ਨਾਲ ਖੜ੍ਹੇ ਹਾਂ। ਬਾਕੀ ਹਰੇਕ ਨੂੰ ਰਾਈਟ ਹੈ, ਜਿਹੜਾ ਵੀ ਜਿੱਥੇ ਪਾਰਟੀ ਨਾਲ ਖੜ੍ਹਾ ਹੈ, ਸਾਨੂੰ ਕੋਈ ਉਹਦੇ 'ਚ ਇਤਰਾਜ਼ ਨਹੀਂ ਹੈ, ਚਾਹੇ ਕਾਂਗਰਸ ਨਾਲ ਖੜ੍ਹਾ ਹੈ, ਬੀਜੇਪੀ ਨਾਲ ਹੈ, ਆਪ ਨਾਲ ਹੈ, ਅਕਾਲੀ ਦਲ ਨਾਲ।
ਕਿਸੇ ਨੂੰ ਵੀ ਟਿਕਟ ਦੀ ਗੱਲ ਕਰ ਸਕਦੇ ਕਿਸੇ ਵੀ?
ਹਾਂ, ਸਾਨੂੰ ਕੋਈ ਵੀ ਸਾ- ਸਾਡੇ ਸਮਾਜ ਨੂੰ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ, ਅਸੀਂ ਉਸ ਦੇ ਨਾਲ।